ਵੀ ਹੁਣ ਰੈਡ ਐਂਟਰੀ ਵੀ ਹੋਣੀ ਹੈ, ਜੁਰਮਾਨਾ ਵੀ ਹੋਣਾ।
ਪਰਚੇ ਪੁਰਚੇ ਉਹ ਭਾਈ ਪਰਚੇ ਦੇ ਜੱਟ ਡਰਦੇ ਹੋ ਜੂ।
ਇਹ ਡਰਦੇ ਨਹੀਂ ਤਾਂ ਹੁਣ ਅੰਦਰ ਵੀ ਹੋ ਗਏ। ਵੀ ਹੁਣ ਰੈਡ ਐਂਟਰੀ ਵੀ ਹੋਣੀ ਹੈ, ਜੁਰਮਾਨਾ ਵੀ ਹੋਣਾ।
ਪਰਚੇ ਪੁਰਚੇ ਉਹ ਭਾਈ ਪਰਚੇ ਦੇ ਜੱਟ ਡਰਦੇ ਹੋ ਜੂ।
ਇਹ ਡਰਦੇ ਨਹੀਂ ਤਾਂ ਹੁਣ ਅੰਦਰ ਵੀ ਹੋ ਗਏ।
ਕਿੱਡੀ ਗੱਲ ਬਸ ਇਹ ਗੱਲ ਕਰ ਆ ਜੇ ਬਾਤ ਨੇ ਜੱਟ ਬਾਤਾਂ ਮੈਂ ਇਹ ਗੱਲ ਲੋਕ ਸਾਰਿਆਂ ਨੂੰ ਲੜਾ ਕੋ ਨੂੰ ਫੜਿਆ ਨਹੀਂ ਆ ਸਾਨੂੰ ਫੜ ਲਓ।
ਹਾਂ, ਇਹੀ ਹੈ ਨਾ। ਕੁੱਲ ਕੁੱਲ ਕਿੰਨੇ
ਮੈਂ ਮੰਨੇ ਤੁਸੀਂ ਸਾਨੂੰ ਵੱਡੇ ਵੱਡੇ ਜਾਓ, ਸਾਨੂੰ ਦਿਓ।
ਕੁੱਲ ਕਿੰਨੇ ਕਿੱਲੇ ਆ ਤੁਹਾਡੇ?
ਮੇਰੇ ਕੋਲ ਕਿੱਲੇ ਸਵਾ ਕਿੱਲੇ ਜੀ ਮੇਰੇ ਕੋਲ ਕਿੱਲੇ ਸਵਾ ਕਿੱਲੇ ਜੀ ਮੇਰੇ ਕੋਲ।
ਹਾਂਜੀ, ਸਵਾ ਕਿੱਲੇ। ਇਹ ਤਾਂ ਕਹਿੰਦਾ 2 ਕਿੱਲੇ ਵੀ ਲਾਈ।
ਉਹ ਕਿੱਲੇ ਉੱਥੇ 2.25 ਕਿੱਲੇ ਲਈ ਹੈ ਜੀ।
ਉਹ ਵੇ ਜਾ ਕੇ ਵੇ ਹੋਵੇ ਮੇਰੇ ਲੋਕ ਕਰਮਾ ਮਾਰਨ
ਸਭ ਸੁਪਰ ਸੀਡਰ ਕਿਉਂ ਨਹੀਂ ਇਸਤੇਮਾਲ ਕੀਤਾ?
ਸਾਨੂੰ ਗਵਰਨਮੈਂਟ ਦੇਵੇ।
ਕਿਸੋਂ ਮਿਲੇ? ਕਿਹਨੂੰ ਮਿਲੇ?
ਮੈਂ ਤੇ ਸਾਨੂੰ ਕੋਈ ਦਿੰਦੇ
ਕਿਹਨੂੰ ਮਿਲੇ? ਕਿਹਨੂੰ ਮਿਲੇ? ਕਿਸੇ ਅਫਸਰ ਨੂੰ ਮਿਲੇ ਤੁਸੀਂ ਕਿ ਮੈਨੂੰ ਸੁਪਰ ਸੀਡਰ ਦਿਓ?
ਅਸੀਂ ਵੀ ਮਿਲਿਆ ਆਪਣੇ ਆਪਣੇ ਹਿੰਦੀ ਆਪਣੇ ਸਟੇਟ ਆਪਣੇ ਸਟੇਟ ਸਟੇਟ।
ਕਿਹਦੇ ਕੋਲ ਗਏ ਦੱਸੋ? ਕੌਣ? ਸੁਸਾਇਟੀ ਨਹੀਂ, ਤੁਹਾਨੂੰ ਇੱਥੇ ਨੋਡਲ ਅਫਸਰ ਦਿੱਤਾ ਹੋਇਆ ਹੈ, ਤੁਹਾਡਾ ਇੱਕ ਕਲਸਟਰ ਅਫਸਰ ਦਿੱਤਾ ਹੋਇਆ ਹੈ, ਵਿਚਾਰਾ ਡੇਲੀ ਇੱਥੇ ਆਉਂਦਾ। ਹਾਂ, ਆਪਾਂ ਉਹਦੇ ਨਾਂ ਤੁਹਾਡੇ ਸਨਦ ਤਾਂ ਤੁਸੀਂ ਲੱਭਣਾ ਨਹੀਂ, ਕਿਸੇ ਦੇ ਕੋਲ ਤੁਸੀਂ ਜਾਣਾ ਨਹੀਂ।
ਆਈ ਬਹੁਤ
ਤੁਹਾਨੂੰ ਲੱਗਦਾ ਬਸ ਮਾਚਿਸ ਦੀ ਤੀਲੀ ਲਾ ਕੇ ਆਪਾਂ ਸਿੱਧੇ ਅੱਗ ਲਾ ਲਵਾਂਗੇ ਤਾਂ ਹੋ ਜਾਊਗਾ। ਹੁਣ ਕਹਿੰਦੇ ਉਹ ਸਨਦ ਹੈ ਨਹੀਂ। ਤੁਸੀਂ ਪੁੱਛਿਆ ਕਿਸੇ ਨੂੰ ਕਿ ਮੈਨੂੰ ਸਨਦ ਚਾਹੀਦੀ?
ਮੇਰੀ ਗੱਲ ਸੁਣੀ, ਸੱਤ ਜੀ ਦੇ ਇਹ ਕਰਾ ਲੈ 2000 ਕਿੱਲੇ।
ਕਿੰਨਾ?
2000 ਕਿੱਲੇ ਕਰਾ ਲੈ।
Super seeder.
ਅੱਜ ਕਰੀ ਬਚਾਉਣੇ ਕਿਵੇਂ?
ਹਾਂ, ਤੁਸੀਂ ਨਾਰਮਲ ਕਿੰਨਾ ਖਰਚਾ ਕਰਦੇ ਹੋ? ਨਾਰਮਲ ਇਹਦੇ ਨਾਲ ਬਿਜਾਈ ਕਿਹਦੇ ਨਾਲ ਕਰੋਗੇ?
ਹੁਣ ਇਹ ਸ਼ੁਭ ਸੱਟ ਹਾਂਜੀ
ਸੁਪਰ ਸੀਡਰ ਹੀ ਕਰਨਾ ਹੈ ਨਾ, ਤਾਂ ਫਿਰ
ਹੈਪੀ ਹੀਟਰ, ਹੈਪੀ ਹੀਟਰ।
ਹੈ ਨਾ ਨਾ ਲੜਦਾ ਮਚਾਉਣੇ ਪੈਣੇ
ਹੈਪੀ ਸੀਡਰ ਤੇ ਸੁਪਰ ਸੀਡਰ, ਹੁਣ ਹੈਪੀ ਸੀਡਰ ਚਲਾਉਣਾ ਹੈ। ਹੈਪੀ ਸੀਡਰ ਦੀ ਤਾਂ ਬਿਲਕੁਲ ਹੀ ਆਗ ਲਾਉਣ ਦੀ ਲੋੜ ਹੀ ਨਹੀਂ ਸੀ।
ਹੁਣ ਹੈਪੀ ਨਾ ਪਰਾਲੀ ਨੂੰ ਲਾਉਣੀ ਪਈ ਫੈਕਟਰੀ।
ਪਰ ਚਲੋ ਹੁਣ ਦਿਖਾ ਦੇਣੇ ਆ ਤੁਹਾਨੂੰ, ਉੱਥੇ ਰਾਮਪੁਰਾ ਵੀ ਲਗਾ ਹੀ ਰਹੇ ਆ ਉਹ, ਉਹਨਾਂ ਨੇ ਸੁਪਰ ਸੀਡਰ। ਤੁਸੀਂ ਇਹਨਾਂ ਨੂੰ ਦੇਖਿਆ ਵੀ ਹੈਗਾ ਸਾਰੇ, ਉਹਨਾਂ ਤੇ ਵੀ ਪਰਚੇ ਹੋਣੇ ਜਿਹਨੇ ਵੀ ਆਗ ਲਾਈ।
ਉਹਨਾਂ ਤੇ ਵੀ ਹੋਣੇ, ਤੁਹਾਡੇ ਨਾਲ ਹੋ ਜਾਣੇ, ਤੁਸੀਂ ਤਾਂ ਬਿਲਕੁਲ ਹੀ ਫੜੇ ਗਏ ਹੋ।
ਹੁਣ ਤੁਸੀਂ 2000 ਰੁਪਏ ਦੇ 500 ਰੁਪਏ ਐਕਸਟਰਾ ਦੇ ਵਾਸਤੇ ਹੁਣ ਤੁਹਾਡੇ ਕੇ 2500 ਰੁਪਏ ਦਾ ਜੁਰਮਾਨਾ, 5000 ਰੁਪਏ ਦਾ ਜੁਰਮਾਨਾ ਹੋ ਜਾਣਾ।
ਚਲੋ ਕਰੇਗੀ ਕਿੱਡੀ ਗੱਲ ਬਸ ਇਹ ਗੱਲ ਕਰ ਆ ਜੇ ਬਾਤ ਨੇ ਜੱਟ ਬਾਤਾਂ
ਇਹ ਡਰਦੇ ਨਹੀਂ ਤਾਂ ਹੁਣ ਅੰਦਰ ਵੀ ਹੋ ਗਏ।
ਹਾਂ, ਇਹੀ ਹੈ ਨਾ ਇਹਨਾਂ ਦਾ ਤਾਂ।
ਮਚਾਉਣੀ ਆ ਹੁਣ ਕਰੇਗੀ ਤੂੰ ਹੀ ਲੈ ਜਾ ਕੇ ਲੈ। ਮੈਂ ਤਾਂ ਸਾਨੂੰ 1000 ਰੁਪਏ ਕੋਲ ਲੈ ਜਾ ਉਹਦਾ ਕਰਕੇ ਕੰਧ ਦਾ
ਹੈਪੀ ਸੀਡਰ ਜਿਹੜਾ ਹੈਗਾ, ਕਿਉਂ ਨਹੀਂ ਗਏ ਕਿਸੇ ਦੇ ਕੋਲ?
ਇਹ
ਸਾਡੇ ਕੋਲ ਟਰੈਕਟਰ ਦਾ ਆਸ਼ੇ ਹੈ। ਆਸ਼ੇ ਟਰੈਕਟਰ ਕਰੇਗੀ ਆਸ਼ੇ ਨੂੰ ਇੱਧਰ ਬਾਹ ਦੇਣਗੇ ਆਸ਼ੇ ਕੀ ਕੀ ਕਰੂਗਾ?
ਕੰਨਾ ਕੰਨਾ ਬਾਜਾ ਕਮਰਾ ਸਾਹਮਣੇ ਆਪਣਾ ਕੋਈ ਨੋਟ
ਭਗਵੰਤ ਮਾਨ ਨੇ ਚੱਲਨੇ ਇਹ ਸਰਕਾਰ ਬਦਨਾਮ ਕਰ ਲਈ। ਕਰਦੇ ਪਹਿਲਾਂ ਡੀਪ ਨਹੀਂ ਮਿਲਦੀ, ਮੁੜ ਕੇ ਤੇ ਹੋਰ ਮੁੜ ਮੁੜ ਕੇ ਝੋਨੇ ਲੋੜ ਕੋਣ ਆ ਕੇ ਭਗਵੰਤ ਸਰਕਾਰ ਪੂਰੀ ਵਧੀਆ ਸੀ।
ਹੁਣ ਪਰਚਾ ਦਰਜ ਹੋ ਜਾਊਗਾ ਹੁਣ।
ਹੋ ਜਾਣੇ, ਵੇਖੀ ਜਾਓ ਕਿ ਲੋਕ ਨਹੀਂ ਹੁੰਦਾ ਸਾਡੇ ਕੋਲ ਆਊ।
ਨਹੀਂ, ਹੁਣ ਤੁਹਾਡੇ ਕੋਲੇ ਜੇ ਕੋਈ ਸੰਦ ਛੋਟੇ ਨੇ ਤਾਂ ਇਹ ਜ਼ਿੰਮੇਵਾਰੀ ਕਿਹਦੀ ਹੈ ਜੀ?
ਹਜੂਰ।
ਕਿਸੇ ਤੋਂ ਮੰਗ ਤੰਗ ਕੇ ਵੀ ਆਪਾਂ ਸਾਰ ਲੈਂਦੇ ਹਾਂ।
ਮਾ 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 ਕੇ ਦਵਾ ਬਣ ਕੇ ਕੀ ਕੀ ਦਵਾ ਦੱਸ
ਨਹੀਂ, ਅਸੀਂ ਕਈ ਕਿਸਾਨਾਂ ਨਾਲ ਗੱਲ ਕੀਤੀ, ਉਹਨਾਂ ਕੋਲ ਟਰੈਕਟਰ ਛੋਟੇ ਨੇ, ਉਹ ਤਾਂ 2.5 ਸਾਲ ਹੋ ਗਏ ਅੱਗ ਹੀ ਨਹੀਂ ਲਾਈ।
ਹਾਂ, ਉਹ ਵੀ ਤਾਂ ਮੰਗ ਤੰਗ ਕੇ ਕਰਦੇ ਹੀ ਨੇ ਇੱਕ ਦੂਜੇ ਤੋਂ।
ਅਸੀਂ ਇੰਟਰਵਿਊ ਕੀਤੀ।
ਬਾਈ ਕਿਤੇ ਦੱਸ ਕਿਹੜੇ ਚਾਰ ਅੱਗ ਲੱਗੀ, ਕੋਈ ਬਣਦਾ ਕਿਹੜੇ ਅੱਗ ਲੱਗੀ?
ਨਹੀਂ, ਹੁਣ ਅਸੀਂ ਬਾਈ ਕਿਹਨੂੰ ਲੈ ਕੇ ਆਈਏ ਇੱਥੇ? ਅਸੀਂ ਖੇਤਾਂ 'ਚ ਥੋੜੀ ਕਿਸੇ ਨੂੰ ਕਹਿ ਕੇ ਆਵਾਂਗੇ ਕਿ ਆ ਜਾਓ, ਆ ਕੇ ਦੱਸੋ।
ਬਾਈ ਸ ਸ
ਨਹੀਂ, ਕਿੱਤਾ ਤੁਹਾਡਾ ਵਾ, ਤਾਲਮੇਲ ਤਾਂ ਕਰਨਾ ਚਾਹੀਦਾ।
ਹਾਂ,
ਡੀ ਸਾਹਿਬ ਨੇ ਕਿਹਾ ਤੁਸੀਂ ਕਿਸੇ ਨਾਲ ਤਾਲਮੇਲ ਹੀ ਨਹੀਂ ਕੀਤਾ।
ਮੈਂ ਕਿਹਨੇ ਕਿ ਦੱਸ।
ਨਹੀਂ ਤੇ ਜਿਹੜੇ ਅਫਸਰ ਲਾਏ ਹੋਏ ਆ
ਮੈਂ ਇਹਨੂੰ ਜਾਣਦਾ ਨਹੀਂ। ਮੈਂ ਐਸ ਗਏ ਸੀ
ਨਹੀਂ,
ਤੇ ਫਿਰ ਖੇਤੀ ਕਰਦੇ ਹੋ ਤੁਸੀਂ,
ਸਟੇਡੀ ਚ,
ਮੇਰੀ ਗੱਲ ਸੁਣੋ।
ਜਾਣੂਗਾ ਕੌਣ
ਅਸੀਂ ਗਏ ਸੀ, ਸਾਡੀ ਸਟੇਜ ਕਾਪੀ ਹੈ, ਉੱਥੇ ਗਏ ਸੀ, ਸਾਨੂੰ ਕਹਿੰਦੇ ਸੰਦ ਨਹੀਂ ਮਿਲਦੇ।
ਨਹੀਂ, ਤੁਹਾਡੇ ਕੋਲੇ ਅਫਸਰ ਖੁਦ ਚੱਲ ਕੇ ਆਏ ਨੇ ਖੇਤ ਦੇ ਵਿੱਚ, ਤੁਹਾਨੂੰ ਸਮਝਾਉਣ ਹੀ ਆਏ ਨੇ ਵੀ ਭਾਈ ਅੱਗ ਨਾ ਲਾਓ, ਤੁਸੀਂ ਕਿਹਾ ਅਸੀਂ ਤਾਂ ਲਾਵਾਂਗੇ।
ਬਾਈ
ਜਿਹੜਾ ਇਹਦੇ ਧੂਏ ਨਾਲ ਬਿਮਾਰੀਆਂ ਫੈਲਦੀਆਂ, ਕੌਣ ਜ਼ਿੰਮੇਵਾਰ ਹੈ?
ਕਿਸੇ ਨੇ ਅੱਗੇ ਲਾਈ ਬਾਈ? ਹੁਣ ਉਹ ਕਰਕੇ ਕੀ ਦੱਸ, ਉਹਦਾ ਕੋਈ ਦੱਸ ਹੱਲ ਕਰਕੇ ਕੀ ਦੱਸ।
ਜਿਹੜੇ
ਨਹੀਂ, ਉਹ ਤਾਂ ਤੁਹਾਡੀ ਜ਼ਮੀਨ ਆ, ਹੱਲ ਤਾਂ ਤੁਹਾਨੂੰ ਹੀ ਕਰਨਾ ਪਊਗਾ, ਹੱਲ ਦੂਜਾ ਬੰਦਾ ਕੌਣ ਆ ਕੇ ਕਰਕੇ ਜਾਊ?
ਫਿਰ ਹਾਂ, ਪਹਿਲਾਂ ਸਾਨੂੰ ਡੀਪ ਨਹੀਂ ਮਿਲੀ, ਮੁੜ ਕੇ ਕੜੇ ਤੇ ਤਕੜੇ ਜਿਹੇ ਡੀਪ ਮਿਲ ਗਈ।
ਨਹੀਂ, ਜਿਹੜੇ ਲੋਕ ਬੀਜ ਰਹੇ ਨੇ, ਜਿਹੜੇ ਸਿੱਧੇ ਬੀਜ ਰਹੇ ਨੇ, ਤਾਂ ਉਹ ਕਿਉਂ ਬੀਜ ਰਹੇ ਨੇ?
ਹਾਂ ਬਾਈ, ਬਾਈ ਬਾਈ ਅੱਗੇ ਸਭ ਨੇ ਅੱਗ ਲਾਈ, ਕੋਈ ਨਹੀਂ ਅੱਗ ਬਣਾ, ਮੈਨੂੰ ਕੋਈ ਬਾਣ ਦਿਖਾ ਦੇ ਕਿਹਨੂੰ ਅੱਗ ਨਹੀਂ, ਸਾਰੇ ਪੰਜਾਬ ਦੇ ਬਾਣ ਦਿਖਾ ਕਿਹਨੂੰ ਅੱਗ ਲਾਈ।
ਉਹਨਾਂ ਨੂੰ ਕਿਹਨਾਂ ਨੇ, ਕਿਹੜੀ ਸਰਕਾਰ ਨੇ ਮਤਲਬ?
ਨਹੀਂ, ਇਹਦੇ ਨਾਲ ਬਿਮਾਰੀਆਂ ਵੀ ਫੈਲਦੀਆਂ ਜਿਹੜੀ ਅੱਗ ਨਾਲ।
ਬਿਮਾਰ ਕੇ ਫੜ ਆਪਾਂ ਜਵਾਕਾਂ ਬਿਮਾਰ ਪਰ ਲੋਕ ਬਈ ਸਮਝਦੇ ਪਰ ਬਾਈ ਬਾਈ ਯਾਰ ਗਵਰਨਮੈਂਟ ਕੋਈ ਇਹਦੇ ਕੋਈ ਚੱਕਰ ਨਾ ਕਰੇ, ਹੱਲ ਕਰੇ।
ਫਿਰ ਕੀ ਫਾਇਦਾ, ਬਾਅਦ ਚ ਹਸਪਤਾਲਾਂ ਨੂੰ ਪੈਸੇ ਦੇਣੇ ਆ। ਨਹੀਂ, ਹਸਪਤਾਲਾਂ ਨੂੰ ਵੀ ਬਾਅਦ ਚ ਪੈਸੇ ਦੇਣੇ ਪੈਣੇ ਆ।
ਮੇਰੀ ਗੱਲ ਸੁਣ, ਪਹਿਲਾਂ ਆਪਣੇ ਕੋਲ ਮਸ਼ੀਨ ਸੀਗੇ ਗੱਠਾਂ ਵਾਲੀਆਂ, ਅੱਜ ਸਾਡੇ ਪਿੰਡ ਚ ਮਸ਼ੀਨ ਗੱਠਾਂ ਕੋਈ ਆਈ ਨਹੀਂ, ਕੋਈ ਕਰ ਲਾ।
ਫਿਰ ਆਪਾਂ ਮਰੀਜ਼ਾਂ ਨੂੰ ਲੈ ਕੇ ਜਾਵਾਂਗੇ, ਹਸਪਤਾਲਾਂ ਨੂੰ ਵੀ ਤਾਂ ਪੈਸੇ ਦੇਣੇ ਪੈਣਗੇ।
ਮੈਂ ਮਰੀਜ਼ ਤਾਂ ਆਪ ਆਪ ਦੇ ਉਹਨਾਂ ਕੋਲ ਕੋਈ ਨਹੀਂ। ਹੁਣ ਅਕਸਰ ਹਾਲ ਇਹ ਆ, ਹੁਣ ਮੈਂ ਉਹ ਪੇਪਰ ਵਾਲੇ ਕੋਈ ਚੱਕ ਲੈਂਦਾ, ਮੈਂ ਕੋਲ 500 ਰੁਪਏ ਕਿੱਲੇ ਦਾ ਮੇਰਾ ਉਹ ਇਹ ਸਭ ਅਗਲਾ ਉਹ ਅੱਗ ਲਾਈ ਜਾਂਦਾ
ਕਿੰਨੀ ਜ਼ਮੀਨ ਕਿੰਨੀ ਹੈ ਤੇਰੀ? ਅੱਛਾ, ਹੁਣ ਕੀ ਬੀਜੇ?
ਹੈ ਕਰਕੇ ਬੀਜਣੇ ਹੈ, ਅੱਗ ਤਾਂ ਹੁਣ ਲਾਈ ਹੈ। ਮੈਂ ਤਾਂ 5 ਵਜੇ ਸਾਰੇ।
ਰੈਡੀ ਵੀ?
ਹਾਂਜੀ ਜੀ, ਅੱਜ ਤੁਹਾਨੂੰ ਫਿਰ ਦੁਬਾਰਾ ਜ਼ਰੂਰਤ ਪਈ ਹੈ ਜੀ ਕੁਝ ਦਿਨਾਂ ਬਾਅਦ ਕਿ ਫੀਲਡ ਦੇ ਵਿੱਚ ਜਾਇਆ ਜਾਵੇ, ਤਾਂ ਤੁਹਾਡੇ ਸਾਹਮਣੇ ਦੇਖੋ ਜੀ ਕਿੰਨੇ ਜਗ੍ਹਾ ਦੇ ਉੱਤੇ ਜਿਹੜੀ ਹੈ ਅੱਗ ਵੀ ਲਗਾਈ ਗਈ ਹੈ ਔਰ ਇਹ ਵੀ ਨਾਲ ਕਹਿ ਰਹੇ ਨੇ ਕਿ ਇਸ ਤਰ੍ਹਾਂ ਲਗਾਵਾਂਗੇ।
ਦੇਖਿਆ, ਮੈਂ ਪਹਿਲਾਂ ਵੀ ਕਿਹਾ ਕਿ ਆਪਾਂ ਹਰ ਦਿਨ ਜਾਂਦੇ ਆ, ਇੱਕ ਦੋ ਦਿਨ ਕਿਉਂਕਿ ਸੀਐਮ ਸਾਹਿਬ ਦੀ ਵਿਜ਼ਿਟ ਆ ਗਈ ਵਿੱਚ ਤੇ ਇੱਕ ਵੀਸੀ ਸੀਗੀ, ਇਸ ਕਰਕੇ ਇੱਕ ਦੋ ਦਿਨ ਆਪਾਂ ਨਹੀਂ ਜਾ ਸਕੇ, ਪਰ ਆਲਮੋਸਟ ਹਰ ਦਿਨ ਜਿਹੜਾ ਹੈਗਾ ਆਪਾਂ ਡਿਫਰੈਂਟ ਡਿਫਰੈਂਟ ਵੱਖ-ਵੱਖ ਪਿੰਡਾਂ, ਵੱਖ-ਵੱਖ ਏਰੀਆਜ਼ ਦਾ ਜਿਹੜਾ ਹੈਗਾ ਉਹ ਦੌਰਾ ਕਰ ਰਹੇ ਹਾਂ। ਤੇ ਇਹਦੇ ਨਾਲ ਹੀ ਤੁਸੀਂ ਖੁਦ ਵੀ ਵੇਖਿਆ ਕਿ ਕਈ ਕਿਸਾਨ ਬਿਲਕੁਲ ਹਟਧਰਮੀ ਹੈ ਕਿ ਇਹ ਨਹੀਂ ਹੈ ਕਿ ਜੇ ਸਾਡੇ ਕੋਲ ਸਾਧਨ ਨਹੀਂ ਹੈ, ਖੁਦ ਕਹਿੰਦੇ ਕਿ ਜੇ ਆਪਾਂ ਕਿਸੇ ਦੇ ਕੋਲ ਗਏ ਹੀ ਨਹੀਂ ਸਾਧਨ ਮੰਗਣ ਦੇ ਵਾਸਤੇ। ਤੇ ਇਹ ਬੇਸਿਕਲੀ ਇੱਕ ਇਹ ਮੰਨੀਏ, ਇੱਕ ਤਾਂ ਹੁੰਦੀ ਨਾ ਕਿ ਮਜਬੂਰੀ ਹੈ, ਇੱਕ ਇਹ ਹੁੰਦਾ ਕਿ ਆਦਤ ਦੀ ਮਜਬੂਰੀ ਹੈ। ਤੇ ਮੈਨੂੰ ਇਹ ਲੱਗਦਾ ਹੈ ਕਿ ਇਹ ਆਦਤ ਦੀ ਮਜਬੂਰੀ ਹੈ ਕਿ ਹੁਣ ਮੈਨੂੰ ਤਾਂ ਆਸਾਨ ਇਹੀ ਲੱਗਦਾ ਕਿ ਮੈਂ ਇਹਨੂੰ ਜਿਹੜਾ ਹੈਗਾ ਅੱਗ ਲਾ ਲਵਾਂ ਤੇ ਉਹਦੇ ਨਾਲ ਹੀ ਮੇਰਾ ਸਰ ਜਾਊਗਾ ਤੇ ਮੈਂ ਕਿਸੇ ਦੇ ਕੋਲ ਕਿਉਂ ਜਾਣਾ। ਤੇ ਇੱਕ ਉਹ ਕਿ ਜੀ ਮੈਂ ਤਾਂ ਹੁਣ ਤੁਸੀਂ ਪੁੱਛਿਆ ਵੀ ਲਿਆ ਸੀ ਕਿ ਜੀ ਪਰਚਾ ਹੋਏਗਾ ਤੇ ਕਹਿੰਦਾ ਕਿ ਜੀ ਮੈਂ ਤਾਂ ਜੱਟ ਹੈ ਤਾਂ ਆਪ ਸਾਨੂੰ ਕੋਈ ਫਰਕ ਨਹੀਂ ਪੈਂਦਾ। ਮੈਨੂੰ ਲੱਗਦਾ ਕਿ ਇਹ ਜਿਹੜਾ ਕਾਨੂੰਨ ਦਾ ਜਿਹੜਾ ਡਰ ਹੈ ਜਿਹੜਾ ਖਤਮ ਹੋ ਰੱਖਿਆ ਹੈ, ਇਹ ਸਮਾਜ ਦੇ ਵਾਸਤੇ ਬਿਲਕੁਲ ਵੀ ਚੰਗੀ ਗੱਲ ਨਹੀਂ ਹੈਗੀ ਹੈ। ਤੇ ਇਹਦੇ ਵਾਸਤੇ ਆਪਾਂ ਜ਼ਰੂਰ ਆਪਾਂ ਹੁਣ ਇਸ ਵਾਰ ਜਿਹੜੇ ਵੀ ਪਰਚੇ ਕਰ ਰਹੇ ਹਾਂ, ਇਹਦੇ ਵਿੱਚ ਬਿਲਕੁਲ ਸੁਨਿਸ਼ਚਿਤ ਆਪਾਂ ਕਰਾਂਗੇ ਕਿ ਇਹਨਾਂ ਦੇ ਖਿਲਾਫ ਕਾਰਵਾਈ ਵੀ ਹੋਗੀ ਤੇ ਇਹਨਾਂ ਦੇ ਕੋਰਟ ਵਿੱਚ ਵੀ ਪੇਸ਼ ਹੋਣਾ ਪਵੇਗਾ, ਭਾਵੇਂ ਉਹ ਸਾਨੂੰ ਕੁਝ ਵੀ ਇਹਦੇ ਵਾਸਤੇ ਕਰਨਾ ਪਵੇ। ਆਪਾਂ ਡੈਫੀਨਿਟਲੀ ਇਹਨਾਂ ਨੂੰ ਕੋਰਟ ਦੇ ਵੱਲ ਜਿਹੜਾ ਹੈਗਾ ਉਹ ਲੈ ਕੇ ਜਾਵਾਂਗੇ, ਤਾਂ ਜੋ ਇਹ ਜਿਹੜਾ ਡਰ ਹੈ ਜਿਹੜਾ ਕਾਨੂੰਨ ਦਾ ਹੋਣਾ ਚਾਹੀਦਾ ਹਰ ਇੱਕ ਵਿਅਕਤੀ ਨੂੰ ਕਿ ਉਹ ਕਾਨੂੰਨ ਨੂੰ ਫੋਲੋ ਕਰੇ, ਉਹ ਹਰ ਇੱਕ ਦੇ ਕੋਲ ਜਿਹੜਾ ਹੈਗਾ ਉਹ ਮੈਸੇਜ ਵੀ ਲੱਗ ਜਾਵੇ। ਤੇ ਨਾਲ ਹੀ ਮੈਂ ਉਹਨਾਂ ਨੂੰ ਵੀ ਕਹਿ ਦਿੱਤਾ ਕਿ ਜਿਹੜਾ এনवायरमेंਟਲ ਕੰਪਨਸੇਸ਼ਨ ਹੈ ਉਹ ਵੀ ਉਹਦੇ ਵਿੱਚ ਇੰਪੋਜ਼ ਕਰਾਂਗੇ, ਜਮਾਬੰਦੀ ਵਿੱਚ ਵੀ ਲਾਲ ਐਂਟਰੀ ਹੋਏਗੀ। ਤੇ ਫਿਰ ਵੀ ਬਹੁਤ ਸਾਰੇ ਕਿਸਾਨ, ਇਹ ਕੁਝ ਕੁਝ ਕਿਸਾਨ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਕਿ ਇਸ ਤਰੀਕੇ ਦਾ ਥੋੜਾ ਜਿਹਾ ਵਹਿਮ ਹੁੰਦਾ ਹੈ ਕਿ ਜੇ ਆਪਾਂ ਤਾਂ ਕਾਨੂੰਨ ਤੋਂ ਪਰੇ ਨੇ ਤੇ ਆਪਾਂ ਕਾਨੂੰਨ ਤੋਂ ਉੱਠ ਕੇ ਵੀ ਆਪਾਂ ਜਿਹੜਾ ਹੈਗਾ ਅੱਗ ਵੀ ਲਾ ਸਕਦੇ ਹਾਂ ਤਾਂ ਬਚ ਵੀ ਸਕਦੇ ਹਾਂ। ਪਰ ਜ਼ਿਆਦਾਤਰ ਜਿਹੜਾ ਹੈਗਾ ਉਹ ਕਾਨੂੰਨ ਨੂੰ ਸਮਝਦੇ ਨੇ, ਉਹ ਸਪੋਰਟ ਵੀ ਕਰ ਰਹੇ ਨੇ, ਸਾਡੇ ਕੋਲ ਆਉਂਦੇ ਵੀ ਹੈ। ਜੇ ਕਿਸੇ ਦਾ ਇਸ਼ੂ ਆਉਂਦਾ ਵੀ ਹੈ ਤੇ ਉਹ ਕਹਿੰਦਾ ਵੀ ਹੈ ਕਿ ਮੈਨੂੰ ਮਸ਼ੀਨ ਪ੍ਰੋਵਾਈਡ ਕਰਾ ਦਿਓ, ਤਾਂ ਸਾਡੇ ਅਫਸਰ ਸਾਹਿਬਾਨ ਜਿਹੜਾ ਹੈ ਕਿ ਉਹਨਾਂ ਨੂੰ ਮਸ਼ੀਨਸ ਵਗੈਰਾ ਪ੍ਰੋਵਾਈਡ ਵੀ ਕਰ ਰਹੇ ਨੇ। ਆਲਮੋਸਟ 90% ਤੋਂ ਵੱਧ ਜਿਹੜਾ ਹੈਗਾ ਤੁਸੀਂ ਵੇਖ ਵੀ ਰਹੇ ਹੋ ਮੈਨੇਜ ਵੀ ਹੋ ਚੁੱਕਿਆ ਹੈ। ਪਿਛਲੇ ਸਾਲ ਦੇ ਮੁਕਾਬਲੇ ਆਕਾ ਜੇ ਗਿਣਤੀ ਵੀ ਦੇਖੀਏ ਤਾਂ ਮੈਨੂੰ ਲੱਗਦਾ 20-25% ਹੀ ਇਨਸੀਡੈਂਟਸ ਹੈਗੇ ਹੈ ਪਿਛਲੇ ਸਾਲ ਦੇ ਮੁਕਾਬਲੇ, 75% ਕਮੀ ਵੀ ਹੋਈ ਹੈ ਇਨਸੀਡੈਂਟਸ ਦੇ ਵਿੱਚ। ਆਪਾਂ ਪਿਛਲੇ ਸਾਲ ਦਾ AQI ਤੇ ਇਸ ਸਾਲ ਦਾ ਕਰੀਏ, ਤੁਸੀਂ ਮੈਨੂੰ ਨਹੀਂ ਲੱਗਦਾ ਕਿ ਪਿਛਲੇ ਕਈ ਸਾਲਾਂ ਤੋਂ ਬਾਅਦ ਤੁਸੀਂ ਨਵੰਬਰ ਵਿੱਚ ਇਸ ਤਰੀਕੇ ਦਾ ਸਾਫ਼ ਚੰਗਾ ਸੁਥਰਾ ਮਾਹੌਲ ਤੇ ਇਤਨਾ ਸਾਫ਼ ਧੁੱਪ ਖਿਲੀ ਹੋਈ ਜਿਹੜਾ ਹੈਗਾ ਉਹ ਦੇਖ ਰਹੇ ਹੋ। ਤੇ ਕਾਫੀ ਹੱਦ ਤੱਕ ਸੁਧਾਰ ਹੈ, ਪਰ ਹੋਰ ਸੁਧਾਰ ਦੀ ਲੋੜ ਹੈਗੀ ਹੈ। ਤਾਂ ਅਗਲੇ ਸਾਲ, ਜਿਵੇਂ ਮੈਂ ਪਹਿਲੇ ਵੀ ਕਿਹਾ ਕਿ ਸਾਡੇ ਕੋਲ ਹੁਣ 2-3 ਨਵੇਂ ਜਿਹੜੇ ਹੈਗੀ ਹੈ ਯੂਨਿਟਸ ਵੀ ਲੱਗ ਰਹੇ ਨੇ, ਤੇ ਅਗਲੇ ਸਾਲ ਇਹਦੇ ਵਿੱਚ ਹੋਰ ਸੁਧਾਰ ਹੋਵੇਗਾ।
ਜੁਰਮਾਨਾ ਸਰ ਕਿੰਨਾ ਕੀਤਾ ਜਾਏਗਾ?
ਜਿਹੜਾ ਹੁਣ ਜੁਰਮਾਨੇ ਦੀ ਰਕਮ ਜਿਹੜੀ ਹੈਗੀ ਹੈ ਉਹ ਭਾਰਤ ਸਰਕਾਰ ਨੇ ਚੇਂਜ ਕਰਤੀ ਸੀ ਕਿ ਪਹਿਲਾਂ ਜਿਹੜਾ ਹੈਗਾ ਛੋਟਾ ਕਿਸਾਨ, ਮਾਰਜਨਲ ਕਿਸਾਨ ਨੂੰ ਜਿਹੜਾ ਹੈਗਾ 1 ਕੇ 2 ਏਕੜ ਤੱਕ ਦਾ ਉਹਦਾ 2500 ਰੁਪਇਆ ਸੀਗਾ, ਹੁਣ ਉਹ ਵੱਧ ਕੇ 5000 ਹੋ ਗਿਆ, ਆਲਮੋਸਟ ਡਬਲ ਹੋ ਗਏ ਜਿੰਨਾ ਵੀ ਸਾਰਾ ਜੁਰਮਾਨਾ ਸੀਗਾ। ਤੇ ਇੱਕ ਦਿਨ ਦਾ ਪਹਿਲੇ ਤੱਕ ਦੀ ਫਿਗਰ ਜਿਹੜੀ ਸੀਗੀ ਉਹ ਲਗਭਗ 10.5 ਲੱਖ ਆਪਾਂ ਇੰਪੋਜ਼ ਕੀਤਾ ਸੀ, 6.6 ਲੱਖ ਜਿਹੜਾ ਹੈਗਾ ਉਹ ਰਿਕਵਰ ਕੀਤਾ ਸੀ। ਮੈਂ ਆਪਣੇ ਸਾਰੇ ਅਫਸਰ ਸਾਹਿਬਾਨ ਨੂੰ ਕਿਹਾ ਹੈਗਾ ਕਿ ਪਰਸੋਂ ਤੱਕ ਜਿੰਨੀ ਵੀ ਬਾਕੀ ਰਿਕਵਰੀ ਹੈਗੀ ਹੈ ਉਹ ਸਾਰੀ ਪੂਰੀ ਕਰਨਗੇ ਤੇ ਨਾਲ ਹੀ ਜਿੰਨੇ ਵੀ ਐਂਟਰੀਜ਼ ਹਾਲੇ ਪੈਂਡਿੰਗ ਨੇ, ਕੋਈ ਜਮਾਬੰਦੀ ਵਿੱਚ ਨਹੀਂ ਹੋਈ ਹੈ, ਉਹ ਵੀ ਜਿਹੜਾ ਹੈਗਾ ਪੂਰਾ ਕਰਨਗੇ।
ਮਾਮਲੇ ਕਿੰਨੇ ਦਰਜ ਕੀਤੇ ਗਏ?
302 ਜਿਹੜੇ ਵੈਰੀਫਾਈਡ ਕੇਸਿਸ ਨੇ ਆਪਣੇ, ਜਿੰਨੇ ਵੀ ਵੈਰੀਫਾਈ ਹੁੰਦੇ ਆ ਉਹਦਾ ਪਹਿਲਾਂ ਐਨਵਾਇਰਮੈਂਟਲ ਕੰਪਨਸੇਸ਼ਨ ਦਾ ਚਾਲਾਨ ਬਣਦਾ ਹੈ, ਨਾਲ ਹੀ ਲਾਲ ਐਂਟਰੀ ਹੁੰਦੀ ਹੈ, ਉਹਦੀ ਇੱਕ ਰਿਪੋਰਟ ਆਪਾਂ ਪੁਲਿਸ ਨੂੰ ਭੇਜਦੇ ਹਾਂ, ਉਹਦੇ ਆਧਾਰ ਤੇ ਫਿਰ FIR ਵੀ ਦਰਜ ਹੋ ਜਾਂਦੀ ਹੈ। ਕਿਉਂਕਿ ਇੱਕ ਜਿਹੜਾ ਦਿਨ ਇਹਦੇ ਵਿੱਚ ਸੀਗਾ ਜਿਹਦੇ ਵਿੱਚ ਸਾਡੇ ਕੋਲ 129 ਜੇ ਇਨਸੀਡੈਂਟਸ ਆਏ ਸੀਗੇ, ਤੁਹਾਨੂੰ ਯਾਦ ਹੋਏਗਾ ਇੱਕ ਦੋ ਦਿਨ ਪਹਿਲਾਂ ਦੀ 18 ਤਾਰੀਖ ਦੀ ਗੱਲ ਹੈਗੀ ਹੈ, ਜਿਸ ਦਿਨ ਥੋੜੇ ਜਿਹੇ ਇਨਸੀਡੈਂਟਸ ਵੱਧ ਗਏ ਸੀਗੇ। ਤੇ ਉਹ ਰੀਜ਼ਨ ਵੀ ਹੈਗਾ ਕਿ ਆਪਾਂ 15 ਤਾਰੀਖ ਜਿਹੜਾ ਹੈਗਾ PAU ਦੀ ਜਿਹੜੀ ਡਾਇਰੈਕਸ਼ਨ ਹੈ ਕਿ ਆਪਾਂ ਸੋਇੰਗ ਬਿਜਾਈ ਕਰਨੀ ਹੈ, ਤੇ ਇਹ ਵਾਲਾ ਜਿਹੜਾ ਆਪਣਾ ਜ਼ਿਲ੍ਹਾ ਹੈ ਇਹ ਸਭ ਤੋਂ ਐਂਡ ਤੇ ਜਿਹੜਾ ਹੈਗਾ ਇੱਥੇ ਹਾਰਵੈਸਟਿੰਗ ਹੁੰਦੀ ਹੈ। ਇਹਨਾਂ ਥੋੜਾ ਜਿਹਾ ਉਹ ਜ਼ਰੂਰ ਸਾਡੇ ਲਈ ਇਸ਼ੂ ਹੈ ਕਿ ਸਾਡੇ ਕੋਲ ਸਮਾਂ ਬਹੁਤ ਘੱਟ ਹੁੰਦਾ ਹੈ ਸਟਬਲ ਨੂੰ ਮੈਨੇਜ ਕਰਨ ਦੇ ਵਾਸਤੇ। ਇਸ ਕਰਕੇ ਐਂਡ ਵਿੱਚ ਹੀ ਪਿਛਲੇ ਸਾਲ ਵੀ ਆਪਾਂ ਪੁਰਾਣੀ ਹਿਸਟਰੀ ਵੀ ਵੇਖੀਏ ਤੇ Bathinda, ਮੋਗਾ ਇਹ ਵਾਲੇ ਜਿਹੜੇ ਜ਼ਿਲ੍ਹੇ ਨੇ, ਫਾਜ਼ਿਲਕਾ, ਇਹ ਸਭ ਤੋਂ ਐਂਡ ਵਿੱਚ ਇੱਥੇ ਜਿਹੜੀ ਹੈਗੀ ਹੈ ਬਰਨਿੰਗ ਹੁੰਦੀ ਹੈ। ਫਿਰ ਵੀ ਆਪਾਂ ਜੇ ਪਿਛਲੇ ਸਾਲ ਦੀ ਗੱਲ ਕਰੀਏ ਤਾਂ ਸਾਡੇ ਕੋਲ ਇੱਕ ਦਿਨ ਸੀਗਾ ਜਿਹਦੇ ਵਿੱਚ 352 ਵੀ ਇਨਸੀਡੈਂਟਸ ਆਏ ਸੀਗੇ, 5-6 ਦਿਨ ਇਹੋ ਜਿਹੇ ਸੀਗੇ ਜਿੱਥੇ 200 ਤੋਂ ਵੱਧ ਇਨਸੀਡੈਂਟਸ ਆਏ ਸੀਗੇ।
ਤੇ ਇਸ ਵਾਰ ਕੇਵਲ ਇੱਕ ਦਿਨ ਹੈਗਾ ਜਿਹਦੇ ਵਿੱਚ ਸਾਨੂੰ 100 ਤੋਂ ਵੱਧ ਇੰਸੀਡੈਂਟਸ ਆਏ, ਇੱਕ 50, ਇੱਕ 70, ਬਾਕੀ ਸਾਰੇ ਜਿਹੜੇ ਹੈਗੇ ਲੈਸ ਦੈਨ 50। ਤੇ ਆਪਾਂ ਬਹੁਤ ਹੱਦ ਤੱਕ ਕਾਬੂ ਪਾਇਆ ਹੈ ਤੇ ਇਹਦੇ ਵੀ ਆਪਾਂ ਉਹਨਾਂ ਨੂੰ ਜਿਹੜਾ ਹੈਗਾ ਜਵਾਬ ਦੇ ਦੇਵਾਂਗੇ, ਉਹ ਠੀਕ ਹੋ ਹੁਣ ਮੌਸਮ ਖੁੱਲਣ ਕਰਕੇ ਜਿਹੜੀ ਹੈਗੀ ਹੈ ਜਲਦੀ ਸੁੱਕ ਜਾਂਦੀ ਹੈ।
ਸਰ, ਇੰਜ ਨਹੀਂ ਲੱਗਦਾ।
ਜਿਵੇਂ ਜਲਦੀ ਸੁੱਕ ਜਾਂਦੀ ਹੈ ਤਾਂ ਇਹਨਾਂ ਨੂੰ ਮੌਕਾ ਹੁੰਦਾ ਹੁਣ ਜਾਂ ਤਾਂ ਆਪਾਂ ਜਿਹੜਾ ਹੈਗਾ ਇਨਸੀਟਿਊ ਕਰਦੇ, ਇਨਸੀਟਿਊ ਮਤਲਬ ਕਿ ਖੇਤ ਵਿੱਚ ਹੀ ਮਿਲਾ ਲੈਂਦੇ। ਉਹ Bathinda ਵਿੱਚ ਕਲਚਰ ਨਹੀਂ ਹੈ ਇਨਸੀਟਿਊ ਦਾ, ਕਿਉਂਕਿ ਇੱਥੇ ਮਿੱਟੀ ਵੀ ਜਿਹੜੀ ਹੈਗੀ ਹੈ ਉਹ ਕਾਫੀ ਰੇਤੀਲੀ ਹੈ ਇਹਦੇ।
ਹੁਣ ਤੱਕ ਜਿਹੜੀ ਆ
ਹੁਣ ਸਾਡਾ ਜਿਹੜਾ ਅਰਾਈਵਲ ਹੈਗੀ ਹੈ ਲਗਭਗ 12.5 ਲੱਖ ਐਮਟੀ ਦੇ ਕਰੀਬ, 12.25 ਲੱਖ ਐਮਟੀ ਦੇ ਕਰੀਬ ਹੋ ਚੁੱਕੀ ਹੈ। ਉਹਦੇ ਵਿੱਚ 11, 11.25 ਲੱਖ ਆਪਾਂ ਖਰੀਦ ਚੁੱਕੇ ਹਾਂ। ਲੱਖ ਇੱਕ ਐਮਟੀ ਬਚਦਾ ਹੈ ਜਿਹੜੀ ਖਰੀਦ ਬਾਕੀ ਹੈਗੀ। ਉਹ ਵੀ ਪਿਛਲੇ 2-3 ਦਿਨਾਂ ਦਾ ਹੀ ਮਾਲ ਜਿਹੜਾ ਆਪਣੇ ਕੋਲ ਆਇਆ ਹੈ ਉਹੀ ਹੈ, ਜਿਹੜਾ ਮੋਇਸਚਰ ਥੋੜਾ ਹਾਈ ਹੈ ਤਾਂ ਉਹਨਾਂ ਨੂੰ ਹੀ ਹਾਲੇ ਉਹ ਸੁਕਾ ਰਹੇ ਨੇ। ਅੱਜ ਧੂਪ ਵੀ ਖਿਲੀ ਹੋਈ ਹੈ, ਮੈਨੂੰ ਲੱਗਦਾ ਉਹ ਵੀ 1-2 ਦਿਨਾਂ ਵਿੱਚ ਕਲੀਅਰ ਹੋ ਜਾਏਗਾ। ਤੇ ਲਿਫਟਿੰਗ ਵੀ ਆਪਣੀ 10 ਲੱਖ ਐਮਟੀ ਦੇ ਕਰੀਬ ਹੋ ਚੁੱਕੀ ਹੈ। ਕੋਈ ਜ਼ਿਆਦਾ ਇਸ਼ੂ ਅਬ ਹੁਣ ਮੰਡੀਆਂ ਵਿੱਚ ਹੈ ਨਹੀਂ, ਸਾਰਾ ਠੀਕ।
ਫੀਲਡ ਲੈਵਲ ਤੇ ਜਿਹੜੇ ਵੀ ਜਸਟੀਫਾਈਡ ਵਾਕਈ ਜਿੱਥੇ ਇਨਸੀਡੈਂਟਸ ਹੋਏ ਆ, ਉਹ 302 ਹੁਣ ਤੱਕ ਹੋਏ ਆ। ਉਹਨਾਂ ਦੇ ਅਸੀਂ ਨਾਲ ਦੇ ਨਾਲ ਬਰਾਬਰ ਹੀ FIRs lodge ਕਰ ਰਹੇ ਹਾਂ, ਜਿਨ੍ਹਾਂ ਦੀ ਇਨਵਾਇਰਮੈਂਟਲ ਕੰਪਨਸੇਸ਼ਨ ਔਰ ਰੈਡ ਐਂਟਰੀ ਸਿਵਲ ਪ੍ਰਸ਼ਾਸਨ ਵੱਲੋਂ ਹੋ ਰਹੀ ਹੈ। ਔਰ ਇਸੇ ਤਰ੍ਹਾਂ ਹੀ ਅਸੀਂ ਆਪਣੀ ਸਾਡੀ ਟੀਮਾਂ ਵੀ ਫੀਲਡ 'ਚ ਜਾ ਰਹੀਆਂ, ਪਰ ਜਿਵੇਂ DC ਸਾਹਿਬ ਨੇ ਦੱਸਿਆ ਕਿ ਪਹਿਲਾਂ ਪਿਛਲੇ 2 ਸਾਲਾਂ ਦੇ ਅੰਕੜਿਆਂ 'ਚੋਂ I think 70% ਤੋਂ ਵੀ ਘੱਟ ਰਿਡਕਸ਼ਨ ਹੈ ਇਸ ਟਾਈਮ ਕੇਸਸ the. But still ਕਿਉਂਕਿ 2-3 ਦਿਨਾਂ ਤੋਂ ਸਾਡੇ ਕੇਸਸ ਕਾਫੀ ਵੱਧ ਗਏ, ਮੈਨੂੰ ਔਰ DC ਨੂੰ CAQM ਵੱਲੋਂ ਸ਼ੋਕਾਜ਼ ਨੋਟਿਸ ਵੀ ਆਇਆ ਰਿਗਾਰਡਿੰਗ ਦਿਸ। ਸੋ ਅਸੀਂ ਆਪਣੀ ਕੰਟੀਨਿਊਸ ਪ੍ਰੋਸੈਸ ਕਰ ਰਹੇ ਜੀ। ਤੁਹਾਡੇ ਸਾਹਮਣੇ ਹੀ ਇੱਕ ਦੋ ਕਿਸਾਨ, despite being all the facilities available, ਉਹਨਾਂ ਨੇ ਕਿਹਾ ਕਿ ਨਾ ਤਾਂ ਅਸੀਂ ਕਿਸੇ ਕੋਲ ਗਏ, ਨਾ ਸਾਨੂੰ ਇਹਦੀ ਕੋਈ ਨੌਲੇਜ ਹੈ, ਔਰ ਉਹ ਕਾਫੀ ਐਡਮੈਂਟ ਸੀਗਾ ਕਿ ਜੀ ਅਸੀਂ ਤਾਂ ਇਹੀ ਕਰਾਂਗੇ। ਸੋ ਇਸ ਤਰ੍ਹਾਂ ਦੇ ਜਿਹੜੇ ਲੋਕ ਹੈ ਜਿਹੜਾ ਬਿਲਕੁਲ ਹੀ ਕੋਆਪਰੇਟ ਨਹੀਂ ਕਰਦੇ, ਤੇ ਸਾਡੇ ਕੋਲ ਤਾਂ ਫਿਰ ਹੋਰ ਕੋਈ ਆਪਸ਼ਨ ਨਹੀਂ ਹੈ। ਬਾਕੀ ਅਸੀਂ ਐਜ਼ ਪਰ ਲਾਅ ਚੱਲ ਰਹੇ ਹਾਂ ਜੀ। ਬਾਕੀ ਅਪੀਲ ਤਾਂ ਅਸੀਂ ਕਾਫੀ ਦੇਰ ਤੋਂ ਤੁਹਾਡੇ ਮਾਧਿਅਮ ਰਾਹੀਂ ਵੀ, ਔਰ ਹੁਣ ਤਾਂ ਜੋ ਇਸ ਟਾਈਮ ਪੋਲਿਊਸ਼ਨ ਦਾ ਹਾਲ ਹੈ, not just in Bathinda, Delhi ਦਾ ਵੀ ਤੁਸੀਂ ਦੇਖ ਰਹੇ ਹੋ, ਸਾਡੀ ਫਿਊਚਰ ਜਨਰੇਸ਼ਨਸ ਜਾਂ ਸਾਡੇ ਬਜ਼ੁਰਗਾਂ ਲਈ ਸ਼ਾਮ ਨੂੰ ਨਿਕਲਣਾ ਵੀ ਔਖਾ ਹੁੰਦਾ ਹੈ ਜਦੋਂ ਅੱਖਾਂ 'ਚ ਵੀ ਇੰਨੀ ਬਰਨਿੰਗ ਹੁੰਦੀ ਹੈ ਸਾਰਾ ਕੁਝ। ਤਾਂ ਅਪੀਲ ਦੇ ਨਾਲ ਨਾਲ ਇਨਫੋਰਸਮੈਂਟ ਤਾਂ ਕਰ ਹੀ ਰਹੇ, ਬਟ ਇਹੀ ਹੈ ਕਿ ਆਪਣਾ ਨਹੀਂ ਤਾਂ ਆਪਣੇ ਫਿਊਚਰ ਦਾ ਹੀ ਸੋਚ ਕੇ ਲੋਕੀ ਹਟ ਜਾਣ।
ਮੈਡਮ, ਇਹ ਡਰ ਨਹੀਂ ਕਾਨੂੰਨ ਦਾ ਜਾਂ ਅਗਿਆਨਤਾ ਹੈ?
ਕਾਨੂੰਨ ਦੇ
ਦੇਖੋ ਜੀ, ਦੋਨੋਂ ਪਾਸੇ ਹੀ ਮੈਂ ਕਹਿ ਸਕਦੀ ਹਾਂ, ਕਿਉਂਕਿ ਹੁਣ ਤਾਂ ਜਦੋਂ ਅਸੀਂ ਤਾਂ ਓਪਨਲੀ ਦੱਸ ਹੀ ਰਹੇ ਅਸੀਂ ਕਿੰਨੇ FIR lodge ਕਰ ਦਿੱਤੇ, ਔਰ ਇਹ ਭਾਵੇਂ ਇਹ 223 BNS ਦੇ ਅੰਡਰ ਹੈ, ਬਟ ਇਹਨਾਂ ਦੀ ਜਿਹੜੀ ਰੈਵਨਿਊ ਰਿਕਾਰਡ 'ਚ ਐਂਟਰੀ ਖਰਾਬ ਹੋ ਰਹੀ ਹੈ, ਉਹ ਵੀ ਤਾਂ ਪੱਕਾ ਹੀ ਕੰਮ ਹੁੰਦਾ ਨਾ। ਇਹ ਅਫੈਂਸ ਭਾਵੇਂ ਅਵੇਲੇਬਲ ਹੋਏ, ਬਟ ਇੱਕ ਵਾਰੀ ਤਾਂ FIR lodge ਹੋ ਗਿਆ। ਹਾਂਜੀ।
ਤਾਂ ਕਿਵੇਂ ਦੇਖਦੇ ਹੋ, ਕਿਉਂ ਇਸ ਤਰ੍ਹਾਂ ਕੀਤਾ ਜਾਂਦਾ?
ਇਹਦੇ ਬਾਰੇ ਹੁਣ ਮੈਂ ਕੀ ਕਵਾਂ, ਤੁਹਾਡੇ ਸਾਹਮਣੇ ਹੀ ਸਭ ਕੁਝ ਹੋਇਆ। ਇੱਕ ਪਾਸੇ ਉਹ ਮੰਨ ਵੀ ਰਿਹਾ ਸੀ ਕਿ ਮੈਨੂੰ ਕਲੀਅਰਲੀ ਨਹੀਂ ਪਤਾ ਕਿ ਕਿਸ ਤਰ੍ਹਾਂ ਦੀ ਫੈਸਿਲਿਟੀਜ਼ ਪ੍ਰਸ਼ਾਸਨ ਦੇ ਰਿਹਾ।
ਅਗਿਆਨਤਾ।
ਹਾਂ, ਸੋ ਉਹ ਵਾਲੇ ਬੰਦੇ ਨੂੰ ਤਾਂ ਮੈਂ ਥੋੜੀ ਇਗਨੋਰੈਂਸ ਜ਼ਿਆਦਾ ਕਵਾਂਗੀ, ਕਿਉਂਕਿ ਉਹ ਮਿਕਸਡ ਉਹਦੇ ਸੀਗਾ, ਉਹ ਓਵਰ ਕੌਨਫੀਡੈਂਟ ਵੀ ਨਹੀਂ ਸੀਗਾ, ਇਗਨੋਰੈਂਟ ਵੀ ਸੀਗਾ। ਬਟ ਦੇਖੋ ਦਾ ਯੰਗ ਲੜਕਾ ਬਿਲਕੁਲ ਪੂਰੀ ਉਹਦੇ ਅੱਗ 'ਚ ਵਿੱਚ ਖੜਾ ਸੀਗਾ, ਸੋ ਅਫੈਕਟ ਤਾਂ ਇਹਨਾਂ ਨੂੰ ਵੀ ਹੋਣਾ ਹੈ, ਸਮਝ ਨਹੀਂ ਰਹੇ ਇਸ ਗੱਲ ਨੂੰ।
ਪਰ ਉਹਨੇ ਫੀਲ ਕੀਤਾ ਜੀ, ਉਸਨੇ ਵੀ ਫੀਲ ਕੀਤਾ ਬੱਚੇ ਨੇ।
ਫੀਲ ਕੀਤਾ ਬਾਅਦ ਚ ਤਾਂ ਕੀਤਾ, ਬਟ ਹੁਣ ਤਾਂ ਪਰਚਾ 'ਚ ਹੋਣਾ ਹੀ ਉਹਨਾਂ ਤੇ, ਹੁਣ ਤਾਂ ਫੀਲ ਕਰਨ ਦਾ ਕੋਈ ਫਾਇਦਾ ਨਹੀਂ। Thank you.